ਬੈਠ, ਬੈਠ, ਬੈਠ। ਬਹੁਤ ਬਹੁਤ ਧੰਨਵਾਦ। ਬੈਠੋ, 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 ਬੈਠੋ। ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ, ਬਹੁਤ ਬਹੁਤ ਮਿਹਰਬਾਨੀ। ਅੱਜ ਦੁਆਬੇ ਦੀ ਧਰਤੀ ਫਗਵਾੜਾ, ਅੱਜ ਇੱਥੇ ਆਮ ਆਦਮੀ ਪਾਰਟੀ ਦੇ ਵਰਕਰ, ਵਲੰਟੀਅਰ ਮਿਲਣੀ ਆ। ਸਟੇਜ ਦੇ ਉੱਤੇ ਆਮ ਆਦਮੀ ਪਾਰਟੀ ਦੇ ਸੰਗਠਨ ਦੇ, ਸਾਰੇ ਦੇਸ਼ ਦੇ ਸੰਗਠਨ ਦੇ ਪ੍ਰਭਾਰੀ, ਜਨਰਲ ਸੈਕਟਰੀ ਔਰ ਇੱਕ ਬਹੁਤ ਵੱਡੀ ਨੌਕਰੀ, IIT ਦੇ ਵਿੱਚ ਪ੍ਰੋਫੈਸਰ ਦੀ ਨੌਕਰੀ ਛੱਡ ਕੇ ਦੇਸ਼ ਦੇ ਨਾਮ, ਅਰਵਿੰਦ ਕੇਜਰੀਵਾਲ ਜੀ ਦੇ ਨਾਮ ਆਪਣੀ ਸਾਰੀ ਪੜ੍ਹਾਈ, ਆਪਣੀ ਸਾਰੀ ਵਿੱਦਿਆ ਉਹਨਾਂ ਦੇ ਨਾਮ ਲਾਉਣ ਵਾਲੇ ਡਾਕਟਰ ਸੰਦੀਪ ਪਾਠਕ ਜੀ, ਸਾਡੇ ਪਾਰਟੀ ਦੇ ਕਾਰਜਕਾਰੀ ਪ੍ਰਧਾਨ ਤੇ ਪੰਜਾਬ ਦੀ ਵਿਧਾਨ ਸਭਾ ਦੇ 117 ਐਮਐਲਏਆਂ ਦੇ ਵਿੱਚੋਂ ਸਭ ਤੋਂ ਵੱਧ ਪੜ੍ਹੇ ਲਿਖੇ ਹੋਏ, 6 ਟਾਈਮ ਐਮਏ, ਜਿਨ੍ਹਾਂ ਨੇ 6 ਐਮਏ ਕੀਤੀਆਂ ਤੇ ਬਹੁਤ ਗਰੀਬ ਘਰ ਤੋਂ ਉੱਠ ਕੇ ਉਸ ਵਿੱਦਿਆ ਦੇ ਚਾਨਣ ਨਾਲ ਅੱਜ ਪੰਜਾਬ ਦੇ ਸਭ ਤੋਂ ਵੱਧ ਪੜ੍ਹੇ ਲਿਖੇ ਜਿਹੜੇ ਐਮਐਲਏ ਨੇ ਬੁਢਲਾਡੇ ਤੋਂ ਸ਼੍ਰੀ ਬੁੱਧ ਰਾਮ ਜੀ ਪ੍ਰਿੰਸੀਪਲ ਸਾਹਿਬ, ਬਲਕਾਰ ਸਿੰਘ ਜੀ ਸਾਡੇ ਮਿਨਿਸਟਰ ਸਾਹਿਬ, ਸਾਡੇ ਹੁਸ਼ਿਆਰਪੁਰ ਤੋਂ ਉਹ ਵੀ ਪੜ੍ਹੇ ਲਿਖੇ ਡਾਕਟਰ ਨੇ, ਡਾਕਟਰ ਰਾਜਕੁਮਾਰ ਚੱਬੇਵਾਲ ਸਾਹਿਬ, ਸਾਡੇ ਅਨੰਦਪੁਰ ਸਾਹਿਬ ਤੋਂ ਮਾਲਵਿੰਦਰ ਸਿੰਘ ਕੰਗ ਜੀ, ਜਿਹੜੇ ਤੁਸੀਂ ਦੇਖਦੇ ਰਹਿੰਦੇ ਹੋ ਟੀਵੀ ਤੇ, ਉਹਨਾਂ ਨੂੰ ਟਿਕਟ ਮਿਲੀ ਹੈ। ਮੇਰੇ ਨਾਲ ਫਤਿਹਗੜ੍ਹ ਸਾਹਿਬ ਤੋਂ ਜੀਪੀ ਸਿੰਘ, ਅਸੀਂ ਇਕੱਠਿਆਂ ਨੇ ਪਹਿਲਾਂ ਰਾਜਨੀਤੀ ਜੁਆਇਨ ਕੀਤੀ ਸੀ। ਇਹ ਬੱਸੀ ਪਠਾਣਾ ਤੋਂ ਲੜੇ ਸੀ ਪੀਪਲਜ਼ ਪਾਰਟੀ ਵੱਲੋਂ, ਮੈਂ ਲਹਿਰੇ ਗਾਗੇ ਤੋਂ ਲੜਿਆ ਸੀ। ਸੋ ਇਕੱਠਿਆਂ ਨੇ ਰਾਜਨੀਤੀ ਸ਼ੁਰੂ ਕੀਤੀ ਸੀ, ਦੁਬਾਰਾ ਫੇਰ ਇਕੱਠੇ ਹੋਏ ਹਾਂ। ਨਾਲ ਲਾਲਜੀਤ ਭੁੱਲਰ ਜੀ ਜਿਹੜੇ ਖਡੂਰ ਸਾਹਿਬ ਤੋਂ ਆਮ ਆਦਮੀ ਪਾਰਟੀ ਦੇ ਵਿੱਚ ਨੇ, ਤੇ ਉਸ ਤੇ ਅਗਲੇ ਨਾਲ ਹੀ ਅਜਨਾਲੇ ਤੋਂ ਐਮਐਲਏ ਤੇ ਆਮ ਆਦਮੀ ਪਾਰਟੀ ਦੇ ਬਹੁਤ ਹੀ ਧਾਕੜ ਸਾਡੇ ਮੰਤਰੀ ਤੇ ਐਮਐਲਏ ਸ੍ਰੀ ਕੁਲਦੀਪ ਧਾਲੀਵਾਲ ਸਾਹਿਬ, ਔਰ ਜੰਡਿਆਲਾ ਗੁਰੂ ਤੋਂ ਹਰਭਜਨ ਸਿੰਘ ਜੀ ਈਟੀਓ ਸਾਹਿਬ, ਮਿਨਿਸਟਰ ਸਾਹਿਬਾਨ ਨੇ, ਬ੍ਰਹਮ ਸ਼ੰਕਰ ਜਿੰਪਾ ਜੀ, ਅਨਮੋਲ ਗਗਨ ਮਾਨ ਮਿਨਿਸਟਰ ਨੇ ਟੂਰਿਜ਼ਮ ਦੇ ਔਰ ਐਮਐਲਏ ਖਰੜ, ਕਟਾਰੂਚੱਕ ਸਾਹਿਬ ਭੋਆ ਤੋਂ ਐਮਐਲਏ ਨੇ, ਸੇਖਵਾਂ ਸਾਹਿਬ ਤੇ ਬਾਕੀ ਮੇਰੇ ਸਾਹਮਣੇ ਸਾਰੇ ਮੈਨੂੰ ਐਮਐਲਏ ਸਾਹਿਬਾਨ, ਅਹੁਦੇਦਾਰ ਸਾਹਿਬਾਨ ਤੇ ਸਭ ਤੋਂ ਵੱਧ ਪਾਰਟੀ ਦੀ ਰੀੜ੍ਹ ਦੀ ਹੱਡੀ, ਨਾ ਥੱਕਣ ਵਾਲੇ, ਨਾ ਅੱਕਣ ਵਾਲੇ ਤੇ ਆਮ ਆਦਮੀ ਪਾਰਟੀ ਨੂੰ ਅਸਮਾਨਾਂ ਤੱਕ ਚੱਕਣ ਵਾਲੇ ਸਾਡੇ ਵਲੰਟੀਅਰ ਸਾਹਿਬਾਨ,
ਸਾਰਿਆਂ ਦਾ
ਬਹੁਤ ਬਹੁਤ ਧੰਨਵਾਦ ਸਾਰਿਆਂ ਨੂੰ। ਨਮਸਕਾਰ, ਸਤਿ ਸ੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦਾ ਤੁਹਾਡਾ ਜੋਸ਼ ਜਿਹੜਾ ਹੈ, ਉਹ ਦੇਖ ਕੇ ਮੈਨੂੰ ਇਹ ਅੰਦਾਜ਼ਾ ਹੋ ਗਿਆ ਕਿ ਤੁਸੀਂ ਪੰਜਾਬ ਦੇ ਵਿੱਚ ਇੱਕ ਨਵੀਂ ਕਹਾਣੀ ਲਿਖਣ ਲਈ ਤਿਆਰ ਬੈਠੇ ਹੋ। ਮੈਨੂੰ ਇਹ ਅੰਦਾਜ਼ਾ ਇਸ ਗੱਲ ਤੇ ਹੋ ਗਿਆ ਕਿ ਤੁਸੀਂ ਪੰਜਾਬ ਨੂੰ ਦੁਬਾਰੇ ਪੰਜਾਬ ਬਣਾਉਣ ਦਾ ਜਿਹੜਾ ਆਪਾਂ ਸੁਪਨਾ ਲਿਆ ਹੋਇਆ ਹੈ, ਉਹਨੂੰ ਪੂਰਾ ਕਰਨ ਵਾਸਤੇ ਤੁਸੀਂ ਦਿਨ ਰਾਤ ਇੱਕ ਕਰੋਗੇ। ਵੀਰੋ, ਇਹ ਕੋਈ ਪੋਲੀਟੀਕਲ ਰੈਲੀ ਨਹੀਂ ਹੈਗੀ, ਇਹ ਕੋਈ ਸ਼ਕਤੀ ਪ੍ਰਦਰਸ਼ਨ ਨਹੀਂ ਹੈਗਾ, ਇਹ ਤਾਂ ਆਪਣੀ ਵਲੰਟੀਅਰਾਂ ਦੀ ਇੱਕ ਮੀਟਿੰਗ ਹੈ। ਜਿੱਦੇ ਰੈਲੀ ਕੀਤੀ ਨਾ, ਉਦੋਂ ਇਹਨਾਂ ਨੂੰ ਕਈਆਂ ਨੂੰ ਦੌਰੇ ਪੈਣਗੇ ਵੀ ਆਹ ਕੀ ਹੋ ਗਿਆ, ਕਿਉਂਕਿ ਇਹ ਅੰਡਰ ਕਰੰਟ ਨੂੰ ਸਮਝ ਹੀ ਨਹੀਂ ਰਹੇ ਵੀ ਲੋਕ ਕੀ ਸੋਚੀ ਬੈਠੇ ਆ। ਕਿਉਂਕਿ ਮੈਂ ਤਾਂ ਲੋਕਾਂ 'ਚ ਰਹਿਣਾ। ਅੱਜ ਮੈਂ ਸਵੇਰੇ 10, 10:15 ਵਜੇ ਚੰਡੀਗੜ੍ਹੋਂ ਚੱਲਿਆ ਮੋਗੇ ਵਾਸਤੇ, ਮੈਨੂੰ ਜਾਣ ਲਈ 4 ਘੰਟੇ ਲੱਗ ਗਏ। ਹਾਲਾਂਕਿ ਰਾਹ ਇੰਨਾ ਨਹੀਂ ਹੈਗਾ, ਪਰ ਜਦੋਂ ਰੂਟ ਲੱਗਦਾ ਹੈ, ਪ੍ਰੋਟੋਕਾਲ ਹੈ, ਸਿਕਿਉਰਿਟੀ ਦਾ ਰੂਟ ਲੱਗਦਾ ਹੈ, ਤਾਂ ਪੁਲਿਸ ਵਾਲਿਆਂ ਤੋਂ ਲੋਕ ਪੁੱਛ ਲੈਂਦੇ ਆ, ਜਿਹੜੇ ਪਿੰਡ 'ਚ ਕੋਈ ਪੁਲਿਸ ਵਾਲੇ ਖੜੇ ਆ, ਕਿ ਬਾਈ ਜੀ ਅੱਜ ਕੌਣ ਆ ਰਿਹਾ ਹੈ? ਉਹ ਕੋਈ ਦੱਸ ਦਿੰਦੇ ਆ ਭਗਵੰਤ ਮਾਨ ਲੰਘ ਰਿਹਾ ਹੈ, ਤਾਂ ਉਹ ਇਕੱਠੇ ਹੋ ਜਾਂਦੇ ਆ ਪਿੰਡ 'ਚ ਆਪਸ 'ਚ ਇੱਕ ਦੂਜੇ ਨੂੰ ਫੋਨ ਕਰਕੇ। ਮੈਨੂੰ 40-40, 50-50, 100-100 ਬੰਦੇ ਇਕੱਠੇ ਹੋ ਕੇ ਐ ਮੈਨੂੰ ਹੱਥ ਦਿੰਦੇ ਆ ਗੱਡੀ ਨੂੰ, ਤੇ ਮੈਂ ਗੱਡੀ ਰੋਕ ਲੈਣਾ। ਇਹ ਵੀ ਪਹਿਲੀ ਵਾਰ ਹੋ ਰਿਹਾ ਹੈ ਕਿ ਉਹਨਾਂ ਨੂੰ ਉਮੀਦ ਹੈ ਕਿ ਜੇ ਹੱਥ ਦਿੱਤਾ ਤਾਂ ਮੁੱਖ ਮੰਤਰੀ ਦੀ ਗੱਡੀ ਖੜ ਜੂਗੀ, ਕਿਉਂਕਿ ਆਪਣਾ ਸਾਡਾ। ਪਹਿਲਾਂ ਤਾਂ ਜੇ ਮੁੱਖ ਮੰਤਰੀ ਦੀ ਗੱਡੀ ਨੂੰ ਹੱਥ ਦਿੱਤਾ ਤਾਂ 3 ਦਿਨਾਂ ਬਾਅਦ ਪਤਾ ਲੱਗਦਾ ਸੀ ਕਿਹੜੇ ਥਾਣੇ 'ਚ ਨੇ ਉਹ, ਵੀ ਤੇਰੀ ਹਿੰਮਤ ਕਿਵੇਂ ਹੋਈ ਤੂੰ ਮੁੱਖ ਮੰਤਰੀ ਦੀ ਗੱਡੀ ਨੂੰ ਐ ਹੱਥ ਦਿੱਤਾ। ਇਸੇ ਕਰਕੇ ਭਾਈ ਲੋਕਾਂ ਨੇ ਉਹਨਾਂ ਨੂੰ ਇਸ ਵਾਰ ਕਹਿਤਾ, ਭਾਈ ਤੁਸੀਂ ਆਪਣੀਆਂ ਗੱਡੀਆਂ ਕਿਤੇ ਹੋਰ ਸੜਕ ਤੋਂ ਦੀ ਲੈ ਜਾਇਆ ਕਰੋ, ਸਾਡੇ ਵਾਲੇ ਦੀ ਗੱਡੀ ਤਾਂ ਇੱਥੋਂ ਹੀ ਲੰਘੂਗੀ ਤੇ ਅਸੀਂ ਤਾਂ ਜਦੋਂ ਮਰਜ਼ੀ ਹੱਥ ਦੇ ਕੇ ਰੋਕ ਸਕਦੇ ਹਾਂ। ਸੋ ਵੀਰੋ, ਇਹ ਅੱਜ ਮੈਨੂੰ ਲੋਕਾਂ ਨੇ, ਵੈਸੇ ਤਾਂ ਮੈਨੂੰ ਰੋਜ਼ ਹੀ ਮਿਲਦਾ, ਅੱਜ ਮੈਨੂੰ ਬਹੁਤ ਸਾਰੀਆਂ ਗੱਲਾਂ ਨਵੀਆਂ ਦੱਸੀਆਂ ਲੋਕਾਂ ਨੇ। ਇੱਕ ਬਜ਼ੁਰਗ ਨੇ ਕਿਹਾ, ਭਗਵੰਤ ਮਾਨਾ, ਹੁਣ ਵੋਟਾਂ ਮੰਗਣ ਭਾਵੇਂ ਆਈਂ ਨਾ, ਕਿਉਂਕਿ ਤੇਰੇ ਤੋਂ ਪਹਿਲਾਂ ਤੇਰੇ ਕੀਤੇ ਹੋਏ ਕੰਮ ਸਾਡੇ ਪਿੰਡ ਪਹੁੰਚ ਗਏ। ਸਾਡੇ ਪਿੰਡ ਬਿਜਲੀ ਦਾ ਬਿੱਲ, 90% ਘਰਾਂ ਨੂੰ ਬਿਜਲੀ ਦਾ ਬਿੱਲ ਨਹੀਂ ਆਉਂਦਾ। ਸਾਡੇ ਪਿੰਡ ਛੇ ਨੌਕਰੀਆਂ ਮਿਲ ਗਈਆਂ ਸਰਕਾਰੀ, ਮੇਰੇ ਭਤੀਜੇ ਨੂੰ ਵੀ ਇੱਕ ਨੌਕਰੀ ਮਿਲ ਗਈ। ਤੇ ਸਾਡੇ ਕੱਸੀਆਂ ਦਾ ਪਾਣੀ 25-25 ਸਾਲਾਂ ਬਾਅਦ ਜਿਹੜਾ ਚੋਇਆਂ ਦਾ, ਸੂਇਆਂ ਦਾ ਪਾਣੀ ਸੀ, ਜਿਹਨੂੰ ਭੁੱਲ ਗਏ ਸੀ, ਉਹ ਵੀ ਪਹੁੰਚ ਗਿਆ। ਤੇ ਬਿਜਲੀ ਵੀ ਆਮ ਆਉਂਦੀ ਹੈ। ਤੇ ਇੱਕ ਪਿੰਡ 'ਚ ਇੱਕ ਬਜ਼ੁਰਗ ਕਹਿੰਦਾ, ਸਭ ਤੋਂ ਵਧੀਆ ਗੱਲ ਇਹ ਹੈ ਕਿ ਬਿਜਲੀ ਤਾਂ ਚਲ ਆਮ ਆਉਂਦੀ ਹੈ, ਸਾਰੀ ਕਣਕ ਕਹਿੰਦਾ ਫਸਲ ਬੀਜਣ ਤੋਂ ਲੈ ਕੇ ਹੁਣ ਵੱਢਣ ਤੱਕ ਦੇ ਦਿਨ ਆ ਗਏ, ਇੱਕ ਦਿਨ ਵੀ ਕਹਿੰਦਾ ਰਾਤ ਨੂੰ ਖੇਤ ਜਾਣ ਦੀ ਲੋੜ ਨਹੀਂ ਪਈ, ਦਿਨੇ ਕਣਕ ਰਮਾ ਕੇ ਆਈਦੀ ਸੀ। ਸੋ ਵੀਰੋ, ਇਹ ਚੀਜ਼ਾਂ ਉਹੀ ਬੰਦਾ ਕਰ ਸਕਦਾ ਹੈ ਜਿਹਨੇ ਇਹ ਚੀਜ਼ਾਂ ਆਪਣੇ ਪਿੰਡੇ ਤੇ ਹੰਢਾਈਆਂ ਹੋਣ। ਮੈਂ ਅਫਸਰਾਂ ਨੂੰ ਪੁੱਛਿਆ, ਬਿਜਲੀ ਦੇ ਤੇ ਦੂਜੇ ਸਾਰੇ ਸੈਕਟਰੀ ਲੈਵਲ ਦੇ ਵੱਡੇ ਅਫਸਰ ਇਕੱਠੇ ਕਰ ਲਏ ਮੈਂ। ਮੈਂ ਕਿਹਾ ਵੀ ਤੁਹਾਨੂੰ ਕਿਹਨੇ ਕਹਿਤਾ ਵੀ 8 ਘੰਟਿਆਂ ਨਾਲ ਕਿਸਾਨ ਦੀ ਜਿਹੜੀ ਝੋਨਾ ਹੈ, ਫਸਲ ਹੈ, ਉਹਨੂੰ ਪਾਣੀ ਬਿਲਕੁਲ ਸਹੀ ਲੱਗ ਜਾਂਦਾ 8 ਘੰਟਿਆਂ ਨਾਲ? ਉਹ 8 ਘੰਟੇ ਵੀ ਤੁਸੀਂ ਟੁੱਟਵੇਂ ਦਿੰਦੇ ਹੋ, 2 ਘੰਟੇ, ਅੱਧਾ ਘੰਟਾ ਬ੍ਰੇਕ, ਫਿਰ 2 ਘੰਟੇ, ਫਿਰ ਅੱਧਾ ਘੰਟਾ। ਮੈਂ ਕਿਹਾ ਤੁਹਾਨੂੰ ਕਿਹਨੇ ਕਹਿਤਾ ਇਹ? ਤੁਸੀਂ 7 ਕਿਉਂ ਨਹੀਂ ਕੀਤੇ? ਤੁਸੀਂ 9 ਕਿਉਂ ਨਹੀਂ ਕੀਤੇ? ਇਹ 8 ਕਿਹਨੇ ਕਹਿਤਾ ਤੁਹਾਨੂੰ? ਮੈਨੂੰ ਕਹਿੰਦੇ ਜੀ ਸੈਕਟਰੀ ਲੈਵਲ पे मीटिंग हुई थी, उसमें फैसला किया गया था। मैं, कहाँ हुई थी? तो सेक्रेटरी लेवल पे मीटिंग हुई थी। मैंने कहा कभी नक्का लेवल पे मीटिंग हुई है? कहते ये क्या होता है जी नाका लेवल? मैं कहा नाका नहीं, नक्का। कहते नहीं, नक्का लेवल पे तो मीटिंग नहीं हुई। ਮੈਂ ਕਿਹਾ ਆਹੀ ਪੰਗਾ ਹੈ, ਨੱਕਾ ਹੁੰਦਾ ਹੈ ਜਿੱਥੋਂ ਕਿਆਰੇ ਨੂੰ ਪਾਣੀ ਮੁੜਦਾ ਹੈ। ਮੈਂ ਕਿਹਾ ਉਹਨੂੰ ਨੱਕਾ ਕਹਿੰਦੇ ਆ। ਕਦੇ ਉੱਥੇ ਬਹਿ ਕੇ ਫੈਸਲਾ ਲਿਆ ਕਿ ਕਿਆਰਾ ਕਿੰਨੇ ਚਿਰ ਚ ਭਰਦਾ ਹੈ, ਕਿ ਕਿੰਨੇ ਘੰਟੇ ਉਹਨੂੰ ਚਾਹੀਦੇ ਆ? ਜਦੋਂ ਅੱਧਾ ਭਰਦਾ ਤੁਸੀਂ ਉਧਰੋਂ ਕੱਟ ਲੈਂਦੇ ਹੋ, ਫਿਰ ਦੁਬਾਰੇ ਜਦੋਂ ਆਊਗੀ ਫਿਰ ਦੁਬਾਰੇ ਖਾਲ, ਫਿਰ ਦੁਬਾਰੇ ਪਾਣੀ ਉਸ ਕਿਆਰੇ ਨੱਕੇ ਜਾਊਗਾ। ਮੈਂ ਕਿਹਾ ਵੀ ਗੱਲ ਸੁਣ ਲਓ ਮੇਰੀ। ਮੈਂ ਕਿਹਾ ਜੀ, ਹਾਂ ਜੀ ਭਾਜੀ, ਧੰਨਵਾਦ, ਧੰਨਵਾਦ, ਬੈਠ ਜਾਓ, ਮੈਂ ਸੁਣ ਕੇ ਜਾਊਂਗਾ, ਬੈਠ ਜਾਓ ਆਰਾਮ ਨਾਲ, ਕੋਈ ਗੱਲ ਨਹੀਂ, ਬੈਠੋ ਭਾਈ ਜੀ, ਬੈਠੋ ਆਰਾਮ ਨਾਲ, ਮੈਂ ਸੁਣ ਕੇ ਜਾਊਂਗਾ, ਮੈਂ ਇਸੇ ਕੰਮ ਵਾਸਤੇ ਹਾਂ। ਹਾਂ ਕੋਈ, ਹਾਂ ਆ ਵੀ ਮੈਨੂੰ ਪਹੁੰਚਾ ਦੇ, ਪਰ ਇਹਦੇ ਤੇ ਇੱਕ ਕੰਮ ਕਰੀਂ, ਇਹਦੇ ਫੋਨ ਨੰਬਰ ਲਿਖਵਾ ਲਿਓ ਇੱਕ। ਭਾਜੀ, ਭਾਜੀ, ਇਹਦੇ ਤੇ ਫੋਨ ਨੰਬਰ ਲਿਖਵਾ ਲਿਓ 168 ਵਾਲੇ, ਮੈਂ ਜਾਣਦਾ ਸਾਰੇ, ਮੈਂ ਆਪ ਮਾਸਟਰ ਦਾ ਮੁੰਡਾ। ਕੋਈ ਨਹੀਂ, ਬੈਠੋ, ਬੈਠੋ ਭੈਣੇ, ਬੈਠੋ। ਸੋ ਮੈਂ ਬਸ, ਬਸ, ਧੰਨਵਾਦ, ਧੰਨਵਾਦ, ਆਰਾਮ ਨਾਲ, ਫੋਨ ਨੰਬਰ ਤੇ ਤੁਹਾਨੂੰ ਕਾਲ ਆ ਜਾਊ, ਆਰਾਮ ਨਾਲ। ਇੱਕ ਮਿੰਟ ਭਾਈ ਜੀ, ਇੱਕ ਮਿੰਟ, ਉਹ ਬੈਠੇ ਨੇ ਜੀ, ਕੋਈ ਗੱਲ ਨਹੀਂ, ਆਰਾਮ ਨਾਲ ਬੈਠੋ। ਚਲ ਜੀ, ਧੰਨਵਾਦ, ਧੰਨਵਾਦ। ਭੈਣੇ, ਭੈਣੇ ਬੈਠੋ, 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 ਬੈਠੋ। ਜਿੱਥੇ ਆਪਾਂ 43,000 ਨੌਕਰੀਆਂ ਦਿੱਤੀਆਂ, 168 ਤੁਹਾਡੇ ਵਾਲੇ ਲੈ ਲਾਂਗੇ, ਕਿਹੜੀ ਗੱਲ ਹੈ, ਤੁਹਾਡੇ ਵਾਸਤੇ ਤਾਂ ਹੈਗੇ ਆ। ਜਿੰਦਾਬਾਦ, ਜਿੰਦਾਬਾਦ, ਬੈਠੋ। ਸੋ ਵੀਰੋ, ਮੈਂ ਉਹਨਾਂ ਨੂੰ ਕਿਹਾ, ਮੈਂ ਕਿਹਾ ਵੀ ਹੁਣ ਆਪਾਂ ਬਿਜਲੀ ਜਿਹੜੀ ਹੈ, ਬੈਠ ਜਾਣ ਦਿਓ, ਆਰਾਮ ਨਾਲ ਬੈਠ ਜਾਣ ਦਿਓ, ਕੋਈ ਗੱਲ ਨਹੀਂ। ਮੈਂ ਸਿਕਿਉਰਿਟੀ ਵਾਲੇ ਵੀਰਾਂ ਨੂੰ ਬੇਨਤੀ ਕਰਦਾ, ਬੈਠ ਜਾਣ ਦਿਓ ਉਹਨਾਂ ਨੂੰ, ਆਪਣੇ ਨੇ, ਆਪਣੇ ਧੀਆਂ ਪੁੱਤ ਨੇ। ਆਹੀ ਤਾਂ ਦੁੱਖ ਹੈ ਨਾ, ਪਹਿਲਾਂ ਇਹਨਾਂ ਨੂੰ ਕਿਸੇ ਨੇ ਸੁਣਿਆ ਨਹੀਂ, ਭਰੇ ਪਏ ਨੇ, ਪਹਿਲਾਂ ਕਿਸੇ ਨੇ ਸੁਣਿਆ ਹੀ ਨਹੀਂ, ਬੇਗਾਨੇ ਸਮਝਦੇ ਰਹੇ। ਸੋ ਵੀਰੋ, ਮੈਂ ਉਹਨਾਂ ਨੂੰ ਕਿਹਾ, ਮੈਂ ਕਿਹਾ ਵੀ ਤੁਸੀਂ 8 ਘੰਟੇ ਬਿਜਲੀ ਦਿੰਦੇ ਹੋ, ਜੇ ਤੁਸੀਂ 8 ਘੰਟੇ ਸਮਝ ਲਓ ਵੀ ਜੇ 4 ਦਿਨ ਤੁਸੀਂ 8 ਘੰਟੇ ਬਿਜਲੀ ਦੇਣੀ ਹੈ, ਕਿੰਨੇ ਘੰਟੇ ਬਿਜਲੀ ਦਿਓਗੇ? ਕਹਿੰਦੇ ਜੀ 32 ਘੰਟੇ। ਮੈਂ ਕਿਹਾ ਵੀ ਐਂ ਕਰਦੇ ਆ, ਇਹਨੂੰ ਇੱਕ ਹੋਰ ਤਰੀਕਾ ਬਣਾਉਂਦੇ ਆ। ਕਹਿੰਦੇ ਕੀ? ਮੈਂ ਕਿਹਾ ਜੀ 3 ਦਿਨ ਬਿਜਲੀ ਦੇਣੀ ਹੈ, ਪਰ ਦੇਣੀ 11-11 ਘੰਟੇ ਹੈ। ਕਹਿੰਦੇ ਜੀ ਇਹਦੇ ਨਾਲ ਕੀ ਫਰਕ ਪਊਗਾ? ਮੈਂ ਕਿਹਾ ਦੇਖੋ, 11 ਘੰਟੇ ਬਿਜਲੀ ਆਊਗੀ, ਕੋਈ ਕਿਸਾਨ ਕਮਲਾ ਨਹੀਂ ਹੈਗਾ ਕਿ ਉਹ ਆਪਦੇ ਕਿਆਰੇ 'ਚ ਪਾਣੀ ਛੱਡ ਕੇ ਵੱਟਾਂ ਤੋੜ ਲੇ, ਤੇ ਵੱਟਾਂ ਵੀ ਤਾਂ ਉਹਨੂੰ ਆਪ ਹੀ ਪੋਚਣੀਆਂ ਪੈਣਗੀਆਂ ਦੁਬਾਰੇ। ਉਹ 9 ਘੰਟਿਆਂ ਬਾਅਦ, 10 ਘੰਟਿਆਂ ਬਾਅਦ ਬੰਦ ਕਰ ਦੂਗਾ। ਅਗਲੇ ਦਿਨ ਫੇਰ 11 ਘੰਟੇ ਆਊਗੀ, ਫੇਰ 9-10 ਘੰਟੇ ਬਾਅਦ ਬੰਦ ਕਰ ਦੂਗਾ। ਉਦੋਂ ਅਗਲੇ ਦਿਨ ਫੇਰ 11 ਘੰਟੇ ਆਊਗੀ, ਫੇਰ ਬੰਦ ਕਰ ਦੂਗਾ। ਤਾਂ ਅਗਲੇ 3 ਦਿਨ ਜਾਂ 4 ਦਿਨ ਉਹਨੂੰ ਪਾਣੀ ਲਾਉਣ ਦੀ ਲੋੜ ਨਹੀਂ ਪੈਣੀ, ਕਿਉਂਕਿ 3 ਦਿਨ ਜਦੋਂ ਲਗਾਤਾਰ ਉਹਨੇ ਝੋਨੇ ਨੂੰ ਪਾਣੀ ਲਾਤਾ। ਤੇ ਮੈਂ ਕਿਹਾ ਵੀ ਟੋਟਲ ਕਿੰਨੇ ਦਿਨ ਹੋ ਗਏ? 7 ਦਿਨ। ਤੇ ਤੁਸੀਂ 7 ਦਿਨਾਂ 'ਚ 8 ਘੰਟੇ ਹਿਸਾਬ ਨਾਲ ਕਿੰਨੇ ਕਿੰਨੇ ਘੰਟੇ ਬਿਜਲੀ ਦਿਓਗੇ? 56 ਘੰਟੇ। 7 ਤੋਂ 8, 56। ਮੈਂ ਕਿਹਾ ਵੀ ਜਿਹੜਾ ਮੇਰੇ ਵਾਲਾ ਤਰੀਕਾ ਹੈ, 3 ਦਿਨ 'ਚ 11-11 ਘੰਟੇ, ਉਹਦੇ ਨਾਲ ਕਿੰਨੇ ਘੰਟੇ ਦੇਵੋਗੇ? ਕਹੀਂ 33 ਘੰਟੇ। ਮੈਂ ਕਿਹਾ ਵੀ 23 ਘੰਟੇ ਤਾਂ ਆਪਣੇ ਸਿੱਧੇ ਬਚ ਗਏ। ਤੇ ਨੰਬਰ 2 ਤੇ ਉਹ ਵੀ ਕਹੂਗਾ ਕਿ ਮੈਨੂੰ ਕੀ ਲੋੜ ਹੈ ਯਾਰ, ਮਤਲਬ ਦੁਬਾਰੇ ਦੁਬਾਰੇ ਆਉਣ ਦੀ ਖੇਤ, ਕਿ ਹੁਣ ਫੇਰ ਦੁਬਾਰੇ ਲਾਈਟ ਆਊਗੀ, ਫੇਰ ਜਾਵਾਂਗੇ। ਤੇ ਨਾਲੇ ਤਾਂ 23 ਘੰਟੇ ਬਚ ਗਏ ਤੇ ਨਾਲੇ ਉਹ ਖੁਸ਼ ਕਿ ਯਾਰ ਬਿਜਲੀ ਇੰਨੀ ਆਮ ਹੈ, ਮੋਟਰ ਆਪ ਬੰਦ ਕਰਕੇ ਆਉਣਾ ਮੈਂ। ਹੁਣ ਇਹ ਚੀਜ਼ਾਂ ਪਾਣੀ ਤੇ ਬੱਸਾਂ ਚਲਾਉਣ ਵਾਲਿਆਂ ਨੂੰ ਪਤਾ ਹੈ? ਇਹ ਚੀਜ਼ਾਂ ਮਹਿਲਾਂ ਵਾਲਿਆਂ ਨੂੰ ਪਤਾ ਹੈ ਕਿ 7 ਘੰਟੇ ਕੀ ਹੁੰਦਾ, 8 ਘੰਟੇ ਕੀ ਹੁੰਦਾ, ਖਾਲ ਮਰਨਾ ਕੀ ਹੁੰਦਾ, ਕਿਆਰਾ ਕੀ ਹੁੰਦਾ, ਨੱਕਾ ਕੀ ਹੁੰਦਾ? ਨਾ, ਪਤਾ ਹੀ ਨਹੀਂ। ਜਦੋਂ ਕੁਝ ਪੰਜਾਬੀ ਨਹੀਂ ਆਉਂਦੀ ਮਹਾਰਾਜ, ਪੰਜਾਬੀ ਬੋਲਣੀ ਨਹੀਂ ਆਉਂਦੀ। ਸਾਰੇ ਸਕੂਲ ਹੈ ਆ ਭੈਣਾਂ ਨੇ 168 ਵਾਲੇ ਨੇ, ਪੰਜਾਬੀ ਦੇ ਜਿਹੜਾ ਸਕੂਲ ਹੈ, ਸਕੂਲ ਟੀਚਰਾਂ ਵੱਲੋਂ ਖਾਲੀ, ਸਕੂਲ ਦੇ ਸਾਹਮਣੇ ਜਿਹੜੀ ਟੈਂਕੀ ਹੈ ਉਹ ਟੀਚਰਾਂ ਨਾਲ ਭਰੀ ਹੋਈ, ਤਾਂ ਬੈਠੇ ਉੱਥੇ ਮੰਗਾਂ ਵਾਸਤੇ। ਉਹ ਭਾਈ, ਸਕੂਲ ਬਣਾਓਗੇ ਤਾਂ ਟੀਚਰ ਲੱਗੋਗੇ ਨਾ। ਤੁਸੀਂ ਡਿਗਰੀਆਂ ਤਾਂ ਕਰਾ ਲੀਆਂ, ਡਿਗਰੀਆਂ ਕਰਾ ਕੇ ਨੌਕਰੀਆਂ ਦੇਣ ਵਾਰੀ ਕਹਿੰਦੇ ਇਹਨਾਂ ਦੇ ਡਾਂਗਾਂ ਮਾਰੋ, ਇਹਨਾਂ ਨੂੰ ਕੁੱਟੋ, ਸਾਡੇ ਕੋਲ ਨਹੀਂ ਹੈਗਾ। ਉਹ ਯਾਰ, ਮੈਨੂੰ ਇਹ ਦੱਸੋ, ਨਾ ਤਾਂ ਕੋਈ ਨਵਾਂ ਸਕੂਲ ਬਣਾਇਆ, ਫਿਰ ਖਜ਼ਾਨਾ ਕਿਵੇਂ ਖਾਲੀ ਹੋ ਗਿਆ? ਨਾ ਨਵੀਂ ਯੂਨੀਵਰਸਿਟੀ ਬਣਾਈ, ਖਜ਼ਾਨਾ ਕਿਵੇਂ ਖਾਲੀ ਹੋ ਗਿਆ? ਨਾ ਸਰਕਾਰੀ ਹਸਪਤਾਲ ਨਵਾਂ ਬਣਾਇਆ, ਖਜ਼ਾਨਾ ਕਿਵੇਂ ਖਾਲੀ ਹੋ ਗਿਆ? ਨਾ ਸੜਕਾਂ ਬਣਾਈਆਂ ਨਵੀਆਂ, ਸੜਕਾਂ ਸਾਰੀਆਂ ਟੋਲ ਪਲਾਜ਼ੇ ਵਾਲਿਆਂ ਨੇ ਬਣਾਈਆਂ ਨੇ, ਖਜ਼ਾਨਾ ਕਿਵੇਂ ਖਾਲੀ ਹੋ ਗਿਆ? ਨਾ ਕੋਈ ਨੌਕਰੀ ਦਿੱਤੀ, ਖਜ਼ਾਨਾ ਕਿਵੇਂ ਖਾਲੀ ਹੋ ਗਿਆ? ਅਸਲ 'ਚ ਨੀਅਤ ਖਾਲੀ ਸੀ ਤਾਂ ਖਜ਼ਾਨਾ ਖਾਲੀ ਸੀ। ਆਪਣੀ ਨੀਅਤ ਭਰੀ ਹੋਈ ਹੈ ਤਾਂ ਖਜ਼ਾਨਾ ਵੀ ਭਰਿਆ ਹੋਊਗਾ। ਸਰਕਾਰਾਂ ਦਾ ਕੰਮ ਕੀ ਹੁੰਦਾ ਹੈ? ਲੀਕੇਜ ਬੰਦ ਕਰਤੀ ਅਸੀਂ, ਜਿਹੜੇ ਇੱਧਰ ਉੱਧਰ ਪੈਸੇ ਜਾਂਦੇ ਸੀ, ਖਰਚੇ ਘਟਾਤੇ। ਸਭ ਤੋਂ ਪਹਿਲਾਂ ਤਾਂ ਇਹਨਾਂ ਤੋਂ ਸ਼ੁਰੂ ਕੀਤਾ ਕਿ ਇੱਕ ਵਿਧਾਇਕ ਨੂੰ ਇੱਕੋ ਹੀ ਪੈਨਸ਼ਨ ਮਿਲੂਗੀ, ਲੈਣੀ ਆ ਲਓ, ਨਹੀਂ ਨਾ ਸਹੀ। ਸੱਤ ਸੱਤ ਪੈਨਸ਼ਨਾਂ ਲੈਂਦੇ ਸੀ, 4.5, 4-4 ਲੱਖ ਤਾਂ ਪੈਨਸ਼ਨਾਂ ਦੇ ਹੀ ਸੀ। ਪਹਿਲਾਂ ਤਾਂ ਉਹ ਬੰਦ ਕੀਤਾ। ਹੌਲੀ ਹੌਲੀ ਰਿਸ਼ਵਤ ਦੇ ਪੈਸੇ ਕੱਟ ਕਰਕੇ, ਇਧਰੋਂ ਜਾਂਦੇ ਨੇ, ਆ ਜਾਂਦੇ ਨੇ, ਫਾਲਤੂ ਖਰਚੇ ਘਟਾ ਕੇ ਖਜ਼ਾਨਾ ਭਰਿਆ। 42,993 ਨਵੀਆਂ ਨੌਕਰੀਆਂ ਦੇ ਕੇ ਤੁਹਾਡੇ ਸਾਹਮਣੇ ਖੜਾ, ਖਜ਼ਾਨਾ ਵੀ ਭਰਿਆ ਹੋਇਆ।
ਖਜ਼ਾਨਾ ਵੀ ਭਰਿਆ ਹੋਇਆ ਹੈ। ਆ ਜਿਹੜੇ ਬੱਚੇ ਮੰਗ ਕਰ ਰਹੇ ਆ, ਬੜੀ ਵਧੀਆ ਗੱਲ ਹੈ। ਇਹ 'ਚ ਕੀ ਹੈ, ਕਿਉਂਕਿ ਮੈਂ ਸਾਰਾ ਕੁਝ ਆਪ ਦੇਖਦਾ, PIL ਪਾ ਜਾਂਦੀ ਹੈ, ਹਾਈ ਕੋਰਟਾਂ 'ਚ ਕੇਸ ਚੱਲਦੇ ਆ, ਕਦੇ ਕਿਸੇ ਨੇ ਪਾਤਾ, ਕਦੇ ਕਿਸੇ ਨੇ ਪੁਰਾਣਾ ਪੇਪਰ ਨਹੀਂ ਲਿਆ, ਕਿਸੇ ਨੇ ਐਡ ਨਹੀਂ ਦਿੱਤੀ, ਤਾਂ ਫਸ ਗਏ ਬੱਚੇ। ਬੱਚੇ ਯਾਰ, ਨੌਜਵਾਨ ਮੁੰਡੇ ਕੁੜੀਆਂ ਨੇ ਆਪਦੀਆਂ ਡਿਗਰੀਆਂ ਤੁਹਾਨੂੰ ਦਿਖਾਤੀਆਂ, ਮੁੜ ਕੇ ਜਾਣ ਬੁੱਝ ਕੇ ਕੋਰਟ 'ਚ ਫਸਾ ਲੈਂਦੇ ਸੀ, ਆਪ ਜਾਂਦੇ ਨਹੀਂ ਸੀ, ਕੋਰਟ ਵੱਲੋਂ ਕਰਾ ਲੈਂਦੇ ਸੀ। ਦੇਖੋ ਜੀ, ਅਸੀਂ ਤਾਂ ਨੌਕਰੀ ਦੇਣ ਨੂੰ ਤਿਆਰ ਸੀ, ਕੋਰਟ ਨੇ ਰੋਕਤਾ। ਅਸੀਂ ਸਭ ਤੋਂ ਪਹਿਲਾਂ ਕੋਰਟ ਦਾ ਕੰਮ ਕਲੀਅਰ ਕਰਾਉਂਦੇ ਆ। ਇਹਨਾਂ ਨੂੰ ਵਕੀਲ ਕਰਨ ਦੀ ਲੋੜ ਨਹੀਂ, ਪੰਜਾਬ ਸਰਕਾਰ ਵੱਲੋਂ ਅਸੀਂ ਵਕੀਲ ਭੇਜਦੇ ਹਾਂ ਕਿ ਸਾਡੇ ਮੁੰਡੇ ਕੁੜੀਆਂ ਨੂੰ ਨੌਕਰੀ ਦੇਣੀ ਹੈ ਅਸੀਂ। ਆਹ ਤਾਂ ਹੁੰਦੀਆਂ ਨੇ ਗੱਲਾਂ। ਇਹ 24 ਘੰਟੇ ਉਹ ਹੁਣ ਉਹ ਇੱਕ ਕਾਰ ਜਿਹੀ ਤੇ ਫਿਰਦਾ ਉੱਤੇ। ਪਹਿਲੀ ਗੱਲ ਤਾਂ ਲੱਗ ਗਿਆ ਨਾ ਰੋਡ ਸ਼ੋਅ ਕਰਨ, ਆ ਗਿਆ ਨਾ ਧਰਤੀ ਤੇ। ਤੇ ਰੋਡ ਸ਼ੋਅ ਜਿਹੜੀ ਗੱਡੀ ਤੇ ਕਰਦਾ, ਉਹ ਤੇ ਛੱਤ ਪਾ ਰੱਖੀ ਹੈ ਤਾਂ ਦੋਨੇ ਹਸਬੈਂਡ ਵਾਈਫ ਬੈਠੇ ਹੁੰਦੇ ਨੇ, ਇਹ ਖੂੰਡਾ ਜਿਹਾ ਚੱਕੀ ਬੈਠਾ ਹੁੰਦਾ ਹੈ ਨਾ। ਤੇ ਤੁਹਾਨੂੰ ਤਾਂ ਧੁੱਪ ਲੱਗਦੀ ਹੈ ਰੋਡ ਸ਼ੋਅ ਕਰਨ ਵੇਲੇ, ਜਿਹੜੇ ਸਾਹਮਣੇ ਮੋਟਰਸਾਈਕਲ ਵਾਲੇ ਨੇ ਉਹ ਐਦਾਂ ਹੀ ਜਾ ਰਹੇ ਨੇ। ਜਾਂ ਤਾਂ ਫਿਰ ਕੱਲੇ ਕੱਲੇ ਮੋਟਰਸਾਈਕਲ ਤੇ ਛੱਤ ਪਵਾ ਸੁਖਬੀਰ ਸਿਆਂ, ਤੈਨੂੰ ਧੁੱਪ ਲੱਗਦੀ ਹੈ ਪੰਜਾਬ 'ਚ? ਇਹ ਟੈਂਪਰੇਚਰ ਪੁੱਛ ਕੇ ਜਾਣ ਵਾਲੇ ਲੋਕ ਨੇ। ਬਾਹਰ ਟੈਂਪਰੇਚਰ ਕਿੰਨਾ ਹੈ ਸਰ? 40 ਡਿਗਰੀ। ਜੇ 32 33 ਹੋਇਆ ਤਾਂ ਦੱਸਿਓ, ਪੰਜਾਬ ਬਚਾਵਾਂਗੇ ਫਿਰ। ਇਹ ਉਹ ਬੰਦੇ ਨੇ, ਇਹਨਾਂ ਤੋਂ ਕੀ ਉਮੀਦ ਕਰੋਗੇ ਤੁਸੀਂ? ਸੋ ਹੁਣ ਇੱਕ ਪਰਖ ਦੀ ਘੜੀ ਆ ਗਈ। ਹੁਣ ਤੁਹਾਡੇ ਬੱਚੇ ਦੀ ਵੀ, ਤੁਹਾਡੇ ਪੁੱਤ ਭਤੀਜੇ ਦੀ ਵੀ ਪਰਖ ਦੀ ਘੜੀ ਆ ਗਈ, ਕਿਉਂਕਿ ਦਿਨ ਰਾਤ ਲੱਗੇ ਰਹਿੰਦੇ ਆ ਭੰਡਣ ਨੂੰ। ਆਪਾਂ ਨੇ ਇੱਕ ਥਰਮਲ ਪਲਾਂਟ ਆ ਜਿਹੜਾ ਗੋਇੰਦਵਾਲ ਸਾਹਿਬ ਵਾਲਾ 540 ਮੈਗਾਵਾਟ ਦਾ, ਆਪਾਂ ਨੇ ਉਹ ਖਰੀਦ ਲਿਆ। ਕਿਸੇ ਵਿਰੋਧੀ ਪਾਰਟੀ ਨੇ ਸ਼ਾਬਾਸ਼ੀ ਦਿੱਤੀ ਹੈ? ਨਾ। ਆਪਾਂ 43,000 ਨੌਕਰੀਆਂ ਦੇਤੀਆਂ, ਕਦੇ ਕਿਸੇ ਨੇ ਸ਼ਾਬਾਸ਼ੀ ਦਿੱਤੀ ਹੈ? ਨਾ। ਆਪਾਂ 90% ਘਰਾਂ ਨੂੰ ਬਿਜਲੀ ਦੇ ਬਿੱਲ ਨਹੀਂ ਆਉਣ ਦਿੱਤੇ, ਸ਼ਾਬਾਸ਼ੀ ਦਿੱਤੀ ਹੈ? ਨਾ। ਆਪਾਂ ਸੂਈਆਂ, ਜਿਹੜੇ ਸੂਏ ਕੱਸੀਆਂ ਪੁਰਾਣੇ, ਉਹ ਚਲਾਤੇ, ਨਹਿਰੀ ਪਾਣੀ 60% ਦੇ ਕਰੀਬ ਨਹਿਰੀ ਪਾਣੀ ਖੇਤਾਂ 'ਚ ਪਹੁੰਚਣ ਲੱਗ ਗਿਆ, ਹੁਣ 70 ਵੱਲ ਨੂੰ ਚੱਲੇ ਹੋਏ ਆ, ਕਦੇ ਸ਼ਾਬਾਸ਼ੀ ਦਿੱਤੀ ਹੈ? ਨਾ। ਆਪਾਂ ਇੱਕ ਨਹਿਰ ਬਣਾਉਣ ਲੱਗੇ ਆ, ਮਾਲਵਾ ਨਹਿਰ, ਜਿਹੜੀ ਬਿਲਕੁਲ ਹਰੀਕੇ ਪੱਤਣ ਤੋਂ ਨਿਕਲੂਗੀ ਤੇ ਰਾਜਸਥਾਨ ਵਾਲੀ ਨਹਿਰ ਦੇ ਨਾਲ ਨਾਲ ਇੱਧਰਲੇ ਪਾਸੇ ਨੂੰ ਕਵਰ ਕਰੂਗੀ। ਕਦੇ ਕਿਸੇ ਨੇ ਸ਼ਾਬਾਸ਼ੀ ਦਿੱਤੀ ਹੈ? ਨਾ। ਇਹ ਕੰਮ ਨਹੀਂ, ਇਹ ਕੰਮ ਨਹੀਂ ਜੀ, ਸ਼ਾਬਾਸ਼ੀ ਨਹੀਂ ਦੇਣੀ ਕਿਸੇ ਗੱਲ ਦੀ। ਆਪਾਂ ਰਾਸ਼ਨ ਘਰ ਘਰ ਪਹੁੰਚਾਉਣ ਦੀ ਗੱਲ ਕਰ ਲਈ, ਸ਼ਾਬਾਸ਼ੀ ਦਿੱਤੀ ਹੈ? ਨਾ। ਕਰਨਾ ਕੀ ਹੈ? ਤੜਕੇ ਉੱਠ ਕੇ ਕੈਨੇਡਾ 'ਚ ਬਰਫ਼ ਪੈ ਗਈ, ਭਗਵੰਤ ਮਾਨ ਅਸਤੀਫਾ ਦੇਵੇ। ਲਓ ਜੀ, ਮਤਲਬ ਤੜਕੇ ਉੱਠ ਕੇ ਲੱਗ ਜਾਂਦੇ ਆ, ਭਗਵੰਤ ਮਾਨ ਅਸਤੀਫਾ ਦੇਵੇ। ਕਿਉਂ ਦਈਏ ਵੀ ਅਸਤੀਫਾ? ਲੋਕਾਂ ਨੇ ਲਿਆਂਦੇ ਆ ਬਈ।
ਕੋਈ ਸਾਨੂੰ ਸਾਡੇ ਬਜ਼ੁਰਗਾਂ ਨੇ ਤਾਂ ਕੋਈ ਤੁਹਾਡੇ ਵਾਂਗੂ ਸਾਨੂੰ ਸਾਡੇ ਬਜ਼ੁਰਗਾਂ ਨੇ ਤਾਂ ਕੋਈ ਐਮਐਲਏ ਸ਼ਿਪ ਜਾਂ ਕੋਈ ਡਿਪਟੀ CM ship ਸਾਨੂੰ ਸਾਡੇ ਬਜ਼ੁਰਗਾਂ ਨੇ ਤਾਂ ਦਿੱਤੀ ਨਹੀਂ। ਸਾਨੂੰ ਤਾਂ ਆਟੇ ਦੇ ਬਿਸਕੁਟ ਮਿਲੇ ਐ ਦੀਵਾਲੀ ਵੇਲੇ, ਤੇ ਤੁਹਾਡੇ ਬਾਪੂ ਉਸ ਵੇਲੇ ਸੋਨੇ ਦੇ ਬਿਸਕੁਟਾਂ ਦੀ ਸਮਗਲਿੰਗ ਕਰਦੇ ਹੁੰਦੇ ਸੀ। ਅਸੀਂ ਤਾਂ ਆਟੇ ਵਾਲੇ ਹੀ ਠੀਕ ਆ ਯਾਰ ਭਾਈ, ਆਟੇ ਵਾਲੇ ਆ, ਆਟੇ ਵਾਲੇ ਹੀ ਠੀਕ ਆ। ਇਹਨਾਂ ਨੂੰ ਇਹੀ ਦੁੱਖ ਹੈ ਕਿ ਆਮ ਘਰਾਂ ਦੇ ਧੀਆਂ ਪੁੱਤ ਕਿਉਂ ਆ ਗਏ। ਆਹ ਆਮ ਘਰਾਂ ਦੇ ਧੀਆਂ ਪੁੱਤ ਵਲੰਟੀਅਰ ਬਣ ਗਏ। ਵਲੰਟੀਅਰਾਂ ਨੂੰ ਹੁਣ ਮਿਲ ਰਹੇ ਨੇ ਅਹੁਦੇ ਵੱਡੇ ਵੱਡੇ, ਕੋਈ ਮਾਰਕੀਟ ਕਮੇਟੀ ਦਾ ਚੇਅਰਮੈਨ ਬਣ ਰਿਹਾ ਹੈ, ਕੋਈ ਕਿਸੇ ਕਮਿਸ਼ਨ ਦਾ ਮੈਂਬਰ ਬਣ ਰਿਹਾ ਹੈ। ਆਉਣ ਵਾਲੇ ਦਿਨਾਂ 'ਚ ਦੇਖਿਓ ਤੁਸੀਂ, ਮੇਰਾ ਵਾਅਦਾ ਤੁਹਾਡੇ ਨਾਲ, ਕਿਉਂਕਿ ਮੈਂ ਇਸੇ ਕੰਮ ਵਾਸਤੇ ਆਇਆ, ਮੈਂ ਤਾਂ 24 ਘੰਟੇ ਇਹੀ ਕੰਮ ਕਰਦਾ ਕਿ ਪੰਜਾਬ ਦੇ ਲੋਕਾਂ ਦਾ ਫਾਇਦਾ ਕਿਵੇਂ ਹੋਊਗਾ। ਆਉਣ ਵਾਲੇ ਦਿਨਾਂ 'ਚ ਦੇਖਿਓ ਤੁਸੀਂ, ਸਰਕਾਰਾਂ ਕੋਲੇ ਬੰਦੇ ਮੁੱਕ ਜਾਂਦੇ ਆ ਪਰ ਅਹੁਦੇ ਨਹੀਂ ਮੁੱਕਦੇ। ਤੇ ਮੈਨੂੰ ਕੱਲੇ ਕੱਲੇ ਵਲੰਟੀਅਰ ਦਾ ਪਤਾ ਹੈ ਕਿ ਕਿਹੜਾ ਆਪਦੇ ਪੱਲਿਓਂ ਮੋਟਰਸਾਈਕਲ 'ਚ ਤੇਲ ਪਵਾ ਕੇ ਮੇਰੀ ਗੱਡੀ ਦੇ ਮੂਹਰੇ ਜਾਂਦਾ ਹੁੰਦਾ, ਦਿਲੋਂ ਨਾਅਰੇ ਲਾਉਂਦਾ ਨਾ ਜਿਹੜਾ ਭਗਵੰਤ ਮਾਨ ਤੇਰੀ ਸੋਚ ਤੇ ਪਹਿਰਾ ਦੇਵਾਂਗੇ ਠੋਕ ਕੇ। ਉਸ ਵੇਲੇ ਮੈਨੂੰ ਇਹ ਬਹੁਤ ਪਰਮਾਤਮਾ ਦਾ ਮੈਂ ਸ਼ੁਕਰਾਨਾ ਕਰਦਾ ਹੁੰਦਾ, ਭਗਵੰਤ ਸਿਆਂ, ਆਹ ਕੋਈ ਪੁਰਾਣੇ ਜਨਮ ਦੇ ਪੁੰਨ ਹੀ ਹੈ। ਆਹ ਦੇਖ ਲਓ, ਮੇਰੇ ਤਾਂ ਹੁਣ ਵੀ ਦੇਖ ਲਿਓ ਤੁਸੀਂ, ਆਹ ਫੁੱਲਾਂ ਨਾਲ, ਫੁੱਲਾਂ ਨਾਲ ਭਰ ਦਿੰਦੇ ਆ ਹਰ ਰੋਜ਼। ਪੱਗ ਜਦੋਂ ਲਾ ਕੇ ਕਰਦਾ ਫੁੱਲਾਂ ਨਾਲ, ਕਿੱਥੇ ਤਾਂ ਆਹ ਪਿਆਰ ਹੈ, ਆਹ ਫੁੱਲ ਅੱਧਾ ਘੰਟਾ ਪਹਿਲਾਂ ਲੈ ਕੇ ਖੜੇ ਹੋਣਗੇ, 500 ਸਾਲਾਂ ਤੱਕ ਵੀ 23 ਸਾਲ ਦਾ ਹੀ ਰਹੂਗਾ ਔਰ ਕੁਰਬਾਨੀ ਨੂੰ ਕੋਈ ਉਹਦੀ ਕੋਈ ਬੀਟ ਨਹੀਂ ਕਰ ਸਕਦਾ। ਤੇ ਇਹ 26 ਜਨਵਰੀ ਤੇ ਕੈਪਟਨ ਅਮਰਿੰਦਰ ਬੋਲਿਆ, ਸੁਨੀਲ ਜਾਖੜ ਬੋਲਿਆ, ਕੋਈ ਬੋਲਿਆ ਜਿਹੜੇ ਇੱਥੋਂ BJP ਨੂੰ ਚਲੇ ਗਏ ਪੰਜਾਬ ਦੇ ਵੱਡੇ ਹਿਤੈਸ਼ੀ? ਨਹੀਂ ਬੋਲਦੇ। ਪਰ ਵੀਰੋ, ਹੁਣ ਮੇਰੀ ਬੇਨਤੀ ਹੈ, ਮੈਂ ਕੱਲਾ ਲੜੀ ਜਾਨਾ, ਕੇਜਰੀਵਾਲ ਕੱਲਾ ਲੜੀ ਜਾਂਦਾ ਉੱਥੇ LG ਨਾਲ, ਇੱਥੇ ਮੈਂ ਗਵਰਨਰ ਨਾਲ ਲੜੀ ਜਾਨਾ, ਮੈਂ BJP ਨਾਲ ਲੜੀ ਜਾਨਾ, ਮੈਂ ਸੁਪਰੀਮ ਕੋਰਟ ਤੇ ਗੱਲ ਗੱਲ ਤੇ ਜਾਣਾ ਪੈਂਦਾ ਹੈ, ਲੜੀ ਜਾਂਦੇ ਆ। ਪਰ ਮੈਨੂੰ ਨਾ ਥੋੜੀ ਸ਼ਕਤੀ ਚਾਹੀਦੀ ਹੈ, ਕਿਉਂਕਿ ਕੱਲਾ ਕੱਲਾ ਨਹੀਂ ਲੜ ਸਕਦਾ ਮੈਂ। ਜੇ ਮੈਨੂੰ ਤੁਸੀਂ, ਮੈਂ ਕੱਲਾ ਲੜੂੰਗਾ, ਮੈਂ ਕੋਈ ਥੱਕਦਾ ਨਹੀਂ, ਤੁਹਾਡਾ ਪਿਆਰ ਹੀ ਇੰਨਾ ਹੈ ਕਿ ਥੱਕਣ ਦਿੰਦਾ ਹੀ ਨਹੀਂ ਉਹ। ਪਰ ਜੇ ਮੈਨੂੰ ਤੁਸੀਂ 13-0, ਯਾਨੀ ਕਿ 13 ਇੱਥੋਂ ਮੈਨੂੰ ਬਾਹਾਂ ਦੇ ਦੋਗੇ, ਜਿਹੜੀਆਂ ਪਾਰਲੀਮੈਂਟ ਦੇ ਵਿੱਚ ਭਗਤ ਸਿੰਘ ਵਾਂਗੂ ਮੁੱਠੀ ਬੰਦ ਕਰਕੇ ਉੱਠਣਗੀਆਂ, 13 ਇੱਥੋਂ ਦਿੱਲੀ ਤੋਂ ਆ ਰਹੀਆਂ ਚਾਰ ਦੀਆਂ ਚਾਰੇ, ਕੁਰੂਕਸ਼ੇਤਰ ਜਿੱਤ ਰਿਹਾ, ਗੁਜਰਾਤ ਚੋਂ ਆ ਰਹੀਆਂ ਨੇ, ਜੇ 20-25 ਇਹ ਹੋ ਗਏ, 10 ਪਹਿਲੇ ਹੀ ਨੇ ਆਪਣੇ ਕੋਲੇ ਰਾਜ ਸਭਾ 'ਚ, 35-40 ਹੋ ਗਏ, ਕਿਸੇ ਮਾਈ ਦੇ ਲਾਲ ਦੀ ਹਿੰਮਤ ਨਹੀਂ ਇੱਕ ਪੈਸਾ ਵੀ ਰੋਕ ਸਕੇ ਤੇ ਜਾਂ ਸਾਡੀ ਝਾਕੀ ਨੂੰ ਕੋਈ ਇੱਧਰ ਉੱਧਰ ਕਰ ਸਕੇ ਸਾਡੀ ਝਾਕੀ ਨੂੰ।
ਸੋ ਬਹੁਤ ਬਹੁਤ ਧੰਨਵਾਦ ਹੈ ਤੁਹਾਡਾ। ਪਰ ਇਹ ਪਿਆਰ ਤਾਂ ਮਿਲੂਗਾ ਜੇ ਇਹ ਗੱਲ ਦੇਖੋ, ਇਹ ਨਾ ਕਹਿ ਦਿਓ ਕਿ ਯਾਰ ਸਾਡੇ ਪਿੰਡੋਂ ਵੋਟਾਂ ਤਾਂ ਹੋਰ ਵੀ ਪੈ ਜਾਂਦੀਆਂ, ਗੱਲ ਕਰ ਭਗਵੰਤ ਮਾਨ ਦਾ ਗੇੜਾ ਨਹੀਂ ਵੱਜਿਆ। ਦੇਖੋ, ਮੈਂ ਇਕੱਲਾ, ਮੇਰੇ ਗੇੜੇ ਕਰਕੇ ਤੁਸੀਂ ਕੋਈ ਇਹ ਕਹਿ ਦੋ ਕਿ ਯਾਰ ਭਗਵੰਤ ਮਾਨ ਆ ਜਾਂਦਾ, ਹੋਰ ਪਾ ਜਾਂਦੇ। ਦੇਖੋ, ਪੰਜਾਬ ਆਪਣਾ ਸਾਰਿਆਂ ਦਾ ਹੈ। ਨਾ ਮੈਂ ਕਿਸੇ ਬੱਸਾਂ 'ਚ ਹਿੱਸਾ ਪਾਉਣਾ ਬਾਈ, ਨਾ ਢਾਬਿਆਂ 'ਚ, ਨਾ ਕਿਤੇ ਮੈਂ ਕੋਈ ਆ ਜਿਹੜੀਆਂ ਰੇਤੇ ਦੀਆਂ ਖੱਡਾਂ ਹਿੱਸਾ ਪਾਉਣਾ। ਹਿੱਸਾ ਤਾਂ ਮੈਂ ਜ਼ਰੂਰ ਪਾਉਣਾ, ਪਰ ਪੰਜਾਬ ਦੇ 3.5 ਕਰੋੜ ਲੋਕਾਂ ਦੇ ਦੁੱਖਾਂ ਸੁੱਖਾਂ 'ਚ ਹਿੱਸਾ ਪਾਉਣਾ, ਹੋਰ ਮੈਂ ਕਿਤੇ ਹਿੱਸਾ ਨਹੀਂ ਪਾਉਣਾ। ਸੋ ਇਸ ਕਰਕੇ ਮੈਂ ਕਹਿੰਦਾ ਮੈਨੂੰ ਤੁਸੀਂ 13 ਬਾਹਾਂ ਦਿਓ, ਤੁਸੀਂ 13 ਬਾਹਾਂ ਦਿਓ। ਕੇਜਰੀਵਾਲ ਸਾਹਿਬ ਉਧਰੋਂ, ਉਹਨਾਂ ਨੂੰ ਵੀ ਇਹ ਗੱਲ ਦੀ ਖੁਸ਼ੀ ਹੋਊਗੀ, ਕਿਉਂਕਿ ਸਭ ਤੋਂ ਪਹਿਲਾਂ ਚਾਰ ਹਰੇ ਰੰਗ ਦੇ ਪੱਤੇ ਪੰਜਾਬ ਨੇ ਗੱਡੇ ਸੀ 2014 ਚ। ਸੋ ਇਸ ਕਰਕੇ ਆਪਾਂ ਉਹਨਾਂ ਨੂੰ ਦੱਸ ਦਈਏ, ਕੇਜਰੀਵਾਲ ਸਾਹਿਬ ਨੂੰ, ਕਿ ਤੁਹਾਡਾ ਲਾਇਆ ਹੋਇਆ ਜਿਹੜਾ ਬੂਟਾ ਹੈ, ਜਿਹੜਾ ਇਮਾਨਦਾਰੀ ਦਾ ਤੇ ਪਾਰਦਰਸ਼ੀ ਰਾਜਨੀਤੀ ਦਾ ਬੂਟਾ ਹੈ, ਉਹ ਫਲ ਵੀ ਦੇਣ ਲੱਗ ਗਿਆ, ਛਾਂ ਵੀ ਦੇਣ ਲੱਗ ਗਿਆ। ਤੇ ਇਸ ਬੂਟੇ ਦੀਆਂ ਜੜ੍ਹਾਂ ਇੰਨੀਆਂ ਮਜ਼ਬੂਤ ਹੋ ਗਈਆਂ, ਉਹਨਾਂ ਦੀਆਂ ਕੁਹਾੜੀਆਂ ਦੇ ਮੂੰਹ ਮੁੜ ਜਾਣਗੇ, ਪਰ ਸਾਡੀਆਂ ਜੜ੍ਹਾਂ ਨਹੀਂ ਵੱਢੀਆਂ ਜਾ ਸਕਦੀਆਂ। ਇਹ ਗਲਤਫਹਿਮੀ ਚ ਨੇ। हम वो पत्ते नहीं, हम वो पत्ते नहीं जो शाख से टूट कर गिर जाएंगे, आंधियों को कह दो अपनी औकात में रहें। ਸੋ ਸਾਡੇ ਕੋਲੇ ਬਹੁਤ ਵਿਰਸਾ ਪਿਆ ਹੈ, ਇਤਿਹਾਸ ਪਿਆ ਲੜਾਈਆਂ ਦਾ। ਆਓ ਆਪਾਂ ਇਕੱਠੇ ਹੋ ਕੇ ਫੇਰ ਉਹੀ ਲੜਾਈ ਲੜੀਏ ਤੇ ਆਪਣੇ ਸੰਕਟ ਦੇ ਵਿੱਚ ਪਾਰਟੀ ਦੇ ਨਾਲ ਖੜੀਏ। ਔਰ ਮੈਨੂੰ ਇੰਨਾ ਪਤਾ ਹੈ ਕਿ ਤੁਸੀਂ ਦਿਲੋਂ ਬੋਲ ਰਹੇ ਹੋ, ਦਿਲੋਂ ਆਏ ਹੋ, ਤੁਹਾਨੂੰ ਕੋਈ ਦਿਹਾੜੀ ਤੇ ਨਹੀਂ ਲਿਆਂਦਾ ਗਿਆ। ਤੇ ਜ਼ੋਰਦਾਰ ਦੋਨੇ ਹੱਥ ਉੱਪਰ ਚੱਕ ਕੇ ਤਾੜੀਆਂ ਮਾਰ ਕੇ ਸਾਡੀ ਟੀਮ ਦਾ ਹੌਸਲਾ ਵਧਾ ਦਿਓ ਸਾਰਾ। ਮੇਰਾ ਬਹੁਤ ਹੌਸਲਾ ਵੱਧ ਗਿਆ, ਮੇਰਾ ਬਹੁਤ ਹੌਸਲਾ ਵੱਧ ਗਿਆ ਤੁਹਾਡੇ ਜੋਸ਼ ਨਾਲ, ਤੁਹਾਡੇ ਜਜ਼ਬੇ ਨਾਲ। ਮੈਂ ਵੀ ਹੁਣ ਇਦੂੰ ਵੱਧ ਦੁੱਗਣੇ ਦੁੱਗਣੇ ਜਜ਼ਬੇ ਨਾਲ ਮੈਂ ਕੰਮ ਕਰੂੰਗਾ ਔਰ ਦੁੱਗਣੇ ਜਜ਼ਬੇ ਨਾਲ ਕੰਮ ਕਰੂੰਗਾ। ਔਰ ਤੁਹਾਨੂੰ ਮੈਂ ਇਹ ਵਾਅਦਾ ਕਰਦਾ ਕਿ ਬੜੀ ਜਲਦੀ ਪੰਜਾਬ ਨੰਬਰ 1 ਸੂਬਾ ਬਣੂਗਾ ਔਰ ਨੰਬਰ 1 ਸੂਬਾ ਬਣੂਗਾ ਤਾਂ ਪੰਜਾਬ ਦੇਸ਼ ਨੂੰ ਲੀਡ ਕਰੂਗਾ। ਦੋਨੇ ਹੱਥ ਉੱਪਰ ਚੱਕ ਕੇ ਦੋ ਨਾਅਰੇ ਲਾ ਦਿਓ, ਇਨਕਲਾਬ! ਥੋੜ੍ਹਾ ਜਿਹਾ ਹੋਰ, ਇਨਕਲਾਬ! ਇਨਕਲਾਬ! ਬੋਲੇ ਸੋ ਨਿਹਾਲ। ਇੰਨਾ ਜ਼ਿਆਦਾ ਪਿਆਰ ਤੁਸੀਂ ਦੁਆਬੇ ਵਾਲਿਓ ਦਿੱਤਾ, ਉਮੀਦ ਤੋਂ ਵੱਧ, ਥਕਾਵਟਾਂ ਲਾਹਤੀਆਂ। ਤੁਹਾਨੂੰ ਮਿਲਾਂਗੇ, ਪਿੰਡਾਂ 'ਚ ਮੈਂ ਆਉਂਗਾ, ਜਿੱਥੋਂ ਦੀ ਰੋਡ ਸ਼ੋਅ ਲੈ ਕੇ ਜਾਣਾ ਹੈ, ਰੋਡ ਸ਼ੋਅ ਲੈ ਜਿਓ, ਬਾਜ਼ਾਰ 'ਚ ਲੈ ਕੇ ਜਾਣਾ ਹੈ, ਮੰਡੀ 'ਚ ਲੈ ਕੇ ਜਾਣਾ ਹੈ, ਜਿੱਥੇ ਕਹੋਗੇ ਉੱਥੇ ਆਉਂਗਾ। ਪੰਜਾਬ ਵਾਸਤੇ ਖੂਨ ਦਾ ਕਤਰਾ ਕਤਰਾ ਹਾਜ਼ਰ ਹੈ।